जो रूह को बचाने वाला है। जो था, जो है, जो आने वाला है, जो रूह को बचाने वाला है, मेरा खुदा।
ਖੁਸ਼ਖਬਰੀ ਦੇ ਇਸ ਇੱਕ ਹੋਰ ਨਵੇਂ ਐਪਿਸੋਡ ਵਿੱਚ ਤੁਹਾਡਾ ਸਵਾਗਤ ਹੈ। ਮੱਤੀ ਦੀ ਇੰਜੀਲ 12 ਅਧਿਆਇ 39 ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਪਰ ਉਸ ਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਬੁਰੀ ਅਤੇ ਹਰਾਮਕਾਰ ਪੀੜ੍ਹੀ ਨਿਸ਼ਾਨੀ ਚਾਹੁੰਦੀ ਹੈ, ਪਰ ਯੂਨਾਹ ਨਬੀ ਦੀ ਨਿਸ਼ਾਨੀ ਬਿਨਾਂ ਕੋਈ ਹੋਰ ਨਿਸ਼ਾਨੀ ਉਹਨਾਂ ਨੂੰ ਦਿੱਤੀ ਨਾ ਜਾਵੇਗੀ। ਜਦ ਫਰੀਸੀਆਂ ਨੇ ਯਿਸ਼ੂ ਮਸੀਹ ਜੀ ਨੂੰ ਨਿਸ਼ਾਨੀ ਦੇਣ ਲਈ ਉਕਸਾਇਆ ਤਾਂ ਪ੍ਰਭੂ ਨੇ ਉਹਨਾਂ ਨੂੰ ਬੁਰੇ ਅਤੇ ਹਰਾਮਕਾਰੀ ਕਹਿ ਕੇ ਆਖਿਆ ਹੈ। ਪਰਮੇਸ਼ਵਰ ਨੇ ਮਨੁੱਖ ਦੇ ਵਿਸ਼ਵਾਸ ਦੀ ਮਜ਼ਬੂਤੀ ਅਤੇ ਖਰਾਈ ਲਈ ਕਈ ਤਰ੍ਹਾਂ ਦੀਆਂ ਨਿਸ਼ਾਨੀਆਂ ਦੇ ਕੇ ਅਲੱਗ-ਅਲੱਗ ਸਮਾਂ ਵਿੱਚ ਪ੍ਰਗਟ ਕੀਤਾ ਹੈ, ਪਰੰਤੂ ਜਦੋਂ ਕਦੇ ਮਨੁੱਖ ਨੇ ਪਰਮੇਸ਼ਵਰ ਨੂੰ ਪਰਤਾਉਣ ਲਈ ਨਿਸ਼ਾਨੀ ਜਾਂ ਚਿੰਨ੍ਹ ਦੀ ਮੰਗ ਕੀਤੀ ਹੈ ਤਾਂ ਪਰਮੇਸ਼ਵਰ ਨੇ ਉਹਨਾਂ ਨੂੰ ਉਲਾਮਾ ਦਿੱਤਾ ਹੈ। ਕਿਉਂ ਜੋ ਪਰਮੇਸ਼ਵਰ ਬਦੀਆਂ ਤੋਂ ਪਰਤਾਇਆ ਨਹੀਂ ਜਾਂਦਾ ਅਤੇ ਨਾ ਉਹ ਆਪ ਕਿਸੇ ਨੂੰ ਪਰਤਾਉਂਦਾ ਹੈ, ਪਰ ਹਰ ਕੋਈ ਤਦੇ ਪਰਤਾਇਆ ਜਾਂਦਾ ਹੈ ਜਦੋਂ ਆਪਣੀ ਹੀ ਕਾਮਨਾ ਨਾਲ ਲੁਭਾਇਆ ਅਤੇ ਭੁਚਲਾਇਆ ਜਾਂਦਾ ਹੈ। ਤਦ ਕਾਮਨਾ ਜਾਂ ਗਰਭਣੀ ਹੋਈ ਤਾਂ ਪਾਪ ਨੂੰ ਜਣਦੀ ਹੈ ਅਤੇ ਪਾਪ ਜਾਂ ਪੂਰੇ ਵਿੱਤ ਨੂੰ ਪੁੱਜਦਾ ਹੈ ਤਾਂ ਮੌਤ ਨੂੰ ਜਨਮ ਦਿੰਦਾ ਹੈ। ਮੌਤ ਅਰਥਾਤ ਪਰਮੇਸ਼ਵਰ ਤੋਂ ਸਦੀਵੀ ਵਿਛੋੜਾ। ਇਸ ਵਿਛੋੜੇ ਤੋਂ ਮਨੁੱਖਾਂ ਨੂੰ ਬਚਾਉਣ ਦੇ ਲਈ ਪ੍ਰਭੂ ਯਿਸ਼ੂ ਮਸੀਹ ਦੇਹਧਾਰੀ ਹੋਏ ਅਤੇ ਮਨੁੱਖਤਾ ਦੇ ਪਾਪ ਨੂੰ ਆਪਣੇ ਉੱਤੇ ਲੈ ਕੇ ਨਿਰਦੋਸ਼ ਅਤੇ ਨਿਸ਼ਕਲੰਕ ਹੋਣ ਦੀ ਬਾਅਦ ਵੀ ਸੂਲੀ ਉੱਤੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਅਤੇ ਮਰਿਆਂ ਹੋਇਆਂ ਵਿੱਚੋਂ ਤੀਜੇ ਦਿਨ ਜ਼ਿੰਦਾ ਹੋਏ, ਤਾਂ ਕਿ ਜੋ ਕੋਈ ਯਿਸ਼ੂ ਤੇ ਵਿਸ਼ਵਾਸ ਕਰਕੇ ਉਸ ਨੂੰ ਆਪਣੇ ਜੀਵਨ ਦਾ ਮਾਲਿਕ ਅਤੇ ਮੁਕਤੀਦਾਤਾ ਮੰਨ ਕੇ ਸਵੀਕਾਰ ਕਰਦਾ ਹੈ, ਉਹ ਮੁਕਤੀ ਪ੍ਰਾਪਤ ਕਰਦਾ ਹੈ ਅਤੇ ਪਰਮੇਸ਼ਵਰ ਨਾਲ ਮੇਲ ਵਿੱਚ ਆ ਜਾਂਦਾ ਹੈ। ਤੁਸੀਂ ਵੀ ਇਵੇਂ ਹੀ ਕਰ ਸਕੋ। ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਇਹੋ ਹੀ ਪ੍ਰਾਰਥਨਾ ਹੈ। ਧੰਨਵਾਦ।
मेरा खुदा, तेरा खुदा, मेरा खुदा।